ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਤੁਸੀਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਪਣਾ ਆਰਡਰ ਦੇਣਾਗਾ, ਮੇਰਾ WhatsApp number ਹੈਗਾ ਮੈਂਸ਼ਨ ਕੀਤਾ ਹੁੰਦਾ, ਉਹ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜਣਾਗਾ, ਫਿਰ ਤੁਸੀਂ ਆਪਣਾ ਆਰਡਰ ਦੇਣਾਗਾ। ਜਦੋਂ ਤੁਹਾਡੀ ਪੇਮੈਂਟ ਆ ਗਈ, ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਭੇਜ ਦਿਆ ਕਰੋ। ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ ਜੀ ਸਾਨੂੰ, ਤੇ ਪੇਮੈਂਟ ਕਰਨ ਤੋਂ ਬਾਅਦ ਜਰੂਰ ਸਕਰੀਨਸ਼ਾਟ ਭੇਜ ਦਿਆ ਕਰੋ ਜੀ। ਬਾਕੀ ਮੈਨੂੰ ਇੱਕ ਵਾਰ ਪੁੱਛ ਲਿਆ ਕਰੋ ਪੇਮੈਂਟ ਕਰਨ ਤੋਂ ਪਹਿਲਾਂ ਵੀ ਤੁਹਾਡੇ ਕੋਲ ਸੂਟ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਕਈ ਵਾਰ ਨਹੀਂ ਹੁੰਦਾ ਹੈਗਾ, ਫਿਰ ਅਸੀਂ ਉਹ ਭੈਣਾਂ ਦੀ ਪੇਮੈਂਟ ਵਾਪਸ ਕਰ ਦਿੰਦੇ ਹੁੰਦੇ ਹਾਂ ਜਾਂ ਫਿਰ ਉਹ ਹੋਰ ਲੈ ਲੈਂਦੇ ਹੁੰਦੇ ਨੇਗੇ। ਪਰ ਤੁਹਾਡੀ ਪੇਮੈਂਟ ਸਾਡੇ ਕੋਲੇ ਸੇਫ ਹੈਗੀ, ਐਸੀ ਕੋਈ ਗੱਲ ਨਹੀਂ ਹੈਗੀ। ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਚਾਹੁੰਦੇ ਨਹੀਂ, ਤੁਸੀਂ ਅਨਸਟਿਚ ਵੀ ਮੰਗਵਾ ਸਕਦੇ ਹੋਗੇ। ਇੱਕ ਜਿਹੜੀਆਂ ਫੇਕ ਤੇ ਫਰਾਡ ਕਾਲਸ ਕਰਦੇ ਨੇ ਹਨਾ, ਇਹ ਜਿਹੜਾ ਬੁਟੀਕ ਹੈ ਇਹ ਭੈਣਾਂ ਲਈ ਹੈਗਾ, ਜੈਂਟਸ ਦਾ ਇੱਥੇ ਕੋਈ ਕੰਮ ਨਹੀਂ ਹੈਗਾ। ਤੇ ਆਪਣਾ ਸੋਚ ਸਮਝ ਕੇ ਫੋਨ ਕਰਿਆ ਕਰੋ। ਫਿਰ ਬੰਦਾ ਜਦੋਂ ਤੁਸੀਂ ਉਹਨਾਂ ਨੂੰ ਤੰਗ ਕਰਦੇ ਹੋ, ਫਿਰ ਬੰਦਾ ਰਿਪੋਰਟ ਕਰ ਦਿੰਦਾ ਹੈਗਾ ਹਨਾ। ਫਿਰ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਕਹਿ ਰਹੀ ਹਾਂ, ਇੱਥੇ ਲੇਡੀਜ਼ ਦਾ ਕੰਮ ਹੈ, ਲੇਡੀਜ਼ ਹੀ ਗੱਲ ਕਰਨ ਤੇ ਜੈਂਟਸ ਦਾ ਕੋਈ ਕੰਮ ਨਹੀਂ ਹੈਗਾ। ਚਲੋ ਜੀ, ਮੈਂ ਅੱਜ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ। ਬਰਬਰੀ ਦੇ ਸੂਟ ਨੇਗੇ, ਪ੍ਰਿੰਟਡ ਸੂਟ ਨੇਗੇ। ਦੇਖੋ, ਮੈਚਿੰਗ ਸੂਟ ਲੈ ਕੇ ਆਏਂਗੇ। ਸਟੱਫ ਹੈ ਜਿਹੜਾ ਬਰਬਰੀ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਨਿਊ ਆਏ ਨੇਗੇ। ਕੱਲ ਦੀਦੀ ਹੁਣੀ ਆਏ ਸੀਗੇ, ਲੈ ਗਏ ਉਹ ਸੂਟ ਇਹਦੇ ਵਿੱਚੋਂ, ਤੇ ਬਹੁਤ ਜ਼ਿਆਦਾ ਗੁੱਡ ਕੁਆਲਿਟੀ ਹੈਗੀ। ਨਾਲ ਹੈਗੀ ਹੈਗੀ ਬੇਸ ਨਾਲ ਦੀ ਬਾਟਮ ਹੈਗੀ ਇਹ। ਥੋੜਾ ਜਿਹਾ ਕੈਮਰੇ 'ਚ ਕਲਰ ਦਾ ਫਰਕ ਆ ਜਾਂਦਾ, ਉਹਨੂੰ ਇਗਨੋਰ ਕਰਿਓ ਪਲੀਜ਼, ਪਰ ਬਿਲਕੁਲ ਮੈਚ ਕਰ ਰਹੀ ਹੈ ਬੇਸ ਨਾਲ ਇਹ ਬਾਟਮ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣਾ ਤੁਹਾਡੀ ਆਪਣੀ ਚੋਇਸ ਹੈਗੀ, ਤਾਂ ਤੁਸੀਂ ਐਵੇਂ ਵੀ ਮੰਗਵਾ ਸਕਦੇ ਹੋਗੇ। ਇਹ ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟੇ ਤੋਂ, ਜੇ ਦੁਪੱਟਾ ਨਾਲ ਹੋਊਗਾ ਤਾਂ ਉਹਦਾ ਪ੍ਰਾਈਸ ਵਿੱਚ ਐਡ ਹੁੰਦਾ ਜੀ। ਕਈ ਭੈਣਾਂ ਮੈਸੇਜ ਕਰ ਦਿੰਦੇ ਨੇ ਵੀ ਵਿੱਚ ਚੁੰਨੀ ਦਾ ਵੀ ਪ੍ਰਾਈਸ ਹੈਗਾ। ਜਦੋਂ ਵੀਡੀਓ ਦੇ ਵਿੱਚ ਮੈਂ ਦੁਪੱਟਾ ਤੁਹਾਨੂੰ ਦਿਖਾਇਆ ਹੀ ਨਹੀਂ ਹੈਗਾ ਹਨਾ, ਉਹਦਾ ਪ੍ਰਾਈਸ ਕਿਵੇਂ ਹੋ ਜਾਊਗਾ? ਬਿਨਾਂ ਦੁਪੱਟੇ ਤੋਂ, ਬਿਨਾਂ ਸਿਲਾਈ ਤੋਂ ਸਾਢੇ ਬਾਈ ਸੌ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈ ਇੰਡੀਆ ਵਾਲਿਆਂ ਲਈ। ਤੇ ਤੁਸੀਂ ਜੇ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਦਿਓ, ਠੀਕ ਹੈ ਜੀ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ। ਕਲਰ ਸ਼ੇਡ ਸਾਰੇ ਹੀ ਸੋਹਣੇ ਨੇਗੇ। ਤੇ ਕਲਰ ਸ਼ੇਡ ਸਾਰੇ ਹੀ ਸੋਹਣੇ ਨੇਗੇ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਰੈਸਟ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਨਾਲ ਹੈਗੀ ਹੈਗੀ ਇਹਦੇ ਬਾਟਮ, ਤੁਸੀਂ ਚੈੱਕ ਕਰ ਲਓ।
ਤੇ ਤੁਸੀਂ ਚੈੱਕ ਕਰ ਲਓ, ਬਾਟਮ ਹੈਗੇ ਨਾਲ। ਵਰਕ ਕਰਵਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ, ਵਿੱਚ ਨਹੀਂ ਹੋਣਗੇ। ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਭੇਜ ਦਿਓ। ਸਾਢੇ ਬਾਈ ਸੌ ਪ੍ਰਾਈਸ ਹੈ। ਬਰਬਰੀ ਦੇ ਸੂਟ ਨੇਗੇ, ਨਿਊ ਸਟੱਫ ਹੈਗਾ। ਤੇ ਕੁਛ ਜੇ ਤੁਸੀਂ ਨਵੀਂ ਜਿਹੀ ਚੀਜ਼ ਪਾਉਣੀ ਹੈ ਤਾਂ ਇਹਦੇ ਵਿੱਚੋਂ ਜ਼ਰੂਰ ਪ੍ਰਿੰਟ ਟਰਾਈ ਪ੍ਰਿੰਟ ਟਰਾਈ ਕਰੋ, ਬਹੁਤ ਸੋਹਣਾ ਸਟੱਫ ਹੈਗਾ। ਦੂਜਾ ਸੂਟ ਇਹਦੇ ਵਿੱਚ ਇਹ ਸੀਗਾ ਤੇ ਥਰਡ ਕਲਰ ਹੈਗਾ ਗਾ, ਦੇਖੋ ਬਹੁਤ ਸੋਹਣਾ ਲਵੈਂਡਰ ਜਿਹਾ ਹੈਗਾ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨੀਚੇ ਲਾਈਨਿੰਗ ਲੱਗੂਗੀ ਕਿਉਂਕਿ ਬਰਬਰੀ, ਇਹਦੇ ਨਾਲ ਦੁਪੱਟਾ ਤੁਸੀਂ ਬਰਬਰੀ ਦਾ ਹੀ ਲਗਾ ਸਕਦੇ ਹੋਗੇ। ਜਦੋਂ ਫੁੱਲ ਸਟਿਚ ਹੋ ਗਿਆ ਨਾ ਸੂਟ, ਫਿਰ ਤੁਸੀਂ ਦੇਖਿਓ। ਇਹਦੇ ਨਾਲ ਆਈ ਹੈ ਜੀ ਇਸ ਤਰ੍ਹਾਂ ਲਾਈਨ ਵਾਲੀ ਬਾਟਮ, ਥੋੜਾ ਜਿਹਾ ਕੁਛ ਹਟ ਕੇ ਹੈਗਾ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈਗਾ। ਚੁੰਨੀ ਤੁਸੀਂ ਬਰਬਰੀ ਦੀ ਹੀ ਮੈਂ ਮੇਰੇ ਬਲੈਕ ਸੂਟ ਨਾਲ ਲਈ ਹੋਈ ਸੀਗੀ, ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ। ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ ਜੀ ਧਿਆਨ ਨਾਲ। ਥੋੜਾ ਜਿਹਾ ਜਿਹੜਾ ਸਕਰੀਨਸ਼ਾਟ ਆ ਮੈਨੂੰ ਦੂਰੋਂ ਭੇਜਿਆ ਕਰੋ ਜੀ, ਜ਼ੂਮ ਕਰਕੇ ਨਾ ਭੇਜਿਆ ਕਰੋ, ਮੈਨੂੰ ਪ੍ਰਿੰਟ ਦੀ ਸਮਝ ਹੀ ਨਹੀਂ ਲੱਗਦੀ ਵੀ ਤੁਸੀਂ ਕੀ ਭੇਜਿਆ ਹੈਗਾ। ਇਹ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਵਾਈਟ ਦੇ ਉੱਪਰ ਬਣਿਆ ਹੋਇਆ ਮਲਟੀ ਕਲਰ ਦਾ ਪ੍ਰਿੰਟ ਹੈਗਾ, ਨਾਲ ਹੈਗੀ ਹੈਗੀ ਮਹਿੰਦੀ ਕਲਰ ਦੀ ਸਲਵਾਰ। ਜਦੋਂ ਇਹ ਸੂਟ ਬਣ ਗਿਆ ਤੁਸੀਂ ਦੇਖਿਓ ਕਿੰਨਾ ਕੁ ਜ਼ਿਆਦਾ ਸੋਹਣਾ ਲੱਗੂਗਾ। ਦੇਖੋ ਜੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਸ ਤਰ੍ਹਾਂ ਦਾ ਮਹਿੰਦੀ ਕਲਰ ਬਾਟਮ ਦਾ, ਉਸ ਤਰ੍ਹਾਂ ਦੀ ਤੁਸੀਂ ਪਾਈਪਿੰਗ ਜਾਂ ਲੈਸ ਕੱਢ ਸਕਦੇ ਹੋਗੇ ਸ਼ਰਟ ਦੇ ਉੱਪਰ। ਦੇਖੋ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਸਾਢੇ ਬਾਈ ਸੌ ਪ੍ਰਾਈਸ ਹੈ ਸਾਰਿਆਂ ਦਾ। ਨਵੀਂ ਜਿਹੀ ਚੀਜ਼ ਹੈਗੀ, ਬਰਬਰੀ ਦੇ ਪ੍ਰਿੰਟ ਨੇਗੇ। ਇੱਕ ਹੈਗਾ ਇਹਦੇ ਵਿੱਚ ਬਲੈਕ, ਇਹ ਮਤਲਬ ਸੇਲ ਹੋਇਆ ਹੋਇਆ ਹੈਗਾ। ਵੈਸੇ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਦੇਖੋ ਇਸ ਤਰ੍ਹਾਂ ਦਾ ਪ੍ਰਿੰਟ, ਥੋੜਾ ਜਿਹਾ ਪੁੱਠਾ ਸੀ ਨਾ ਸ਼ਰਟ ਤਾਂ ਕਰਕੇ। ਦੇਖੋ ਹੁਣ ਤੁਸੀਂ ਚੈੱਕ ਕਰੋ ਪ੍ਰਿੰਟ। ਮੇਰਾ ਬਲੈਕ ਸੂਟ ਹੈਗਾ, ਪਰ ਮੇਰਾ ਨਾ ਪਿਓਰ ਕਰੇਪ ਦੇ ਵਿੱਚ ਸੂਟ ਹੈਗਾ ਮੇਰਾ, ਆਰੀ ਵਰਕ ਹੋਇਆ ਹੋਇਆ ਹੈਗਾ ਵਿੱਚ। ਸੇਮ ਇਸੇ ਨਾਲ ਐਵੇਂ ਹੀ ਪ੍ਰਿੰਟ ਹੈਗਾ, ਪਰ ਉਹਦੇ ਉੱਪਰ ਆਰੀ ਵਰਕ ਹੋਇਆ ਹੋਇਆ ਹੈਗਾ। ਉਹ ਥੋੜਾ ਕੋਸਟਲੀ ਵੀ ਸੀਗਾ, ਪੈਂਤੀ ਸੌ ਦਾ ਸੂਟ ਸੀ, ਉਹਦੇ ਨਾਲ ਦੁਪੱਟਾ ਵੀ ਸੀਗਾ। ਇਹ ਸਾਢੇ ਬਾਈ ਸੌ ਦਾ ਸੂਟ ਹੈ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ, ਬਲੈਕ ਬਹੁਤ ਕਲਰ ਖਿੜ ਰਿਹਾ ਹੈਗਾ। ਦੇਖੋ ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ।
ਇੱਕ ਮੈਂ ਲਵੈਂਡਰ ਕਲਰ ਦਾ ਤੁਹਾਨੂੰ ਪਹਿਲਾਂ ਸੂਟ ਦਿਖਾਇਆ, ਪਰ ਇਹਦੇ ਵਿੱਚ ਥੋੜਾ ਜਿਹਾ ਫਰਕ ਹੈਗਾ। ਆਪਾਂ ਜਦ ਵੀ ਵੀਡੀਓ ਪਾਉਂਦੇ ਆਂਗੇ, ਜੇ ਲੇਟ ਪੈਂਦੀ ਆ ਤਾਂ ਸਵੇਰ ਤੱਕ, ਨਹੀਂ ਦੋ ਘੰਟਿਆਂ ਤੱਕ ਆਪਣੇ ਸੂਟ ਇੱਕ ਅੱਧਾ ਭਾਵੇਂ ਬਚ ਜੇ, ਨਹੀਂ ਸਾਰੇ ਸੇਲ ਹੋ ਜਾਂਦੇ ਹੁੰਦੇ ਨੇਗੇ। ਇਹਦੇ ਨਾਲ ਹੈਗੀ ਆ ਲਵੈਂਡਰ ਬਾਟਮ। ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਸੋਹਣਾ ਸੂਟ ਬਣਾ ਸਕਦੇ ਹੋ, ਵਰਕ ਵਗੈਰਾ ਕਰਾ ਕੇ ਪਾਰਟੀ ਵੇਅਰ ਬਣਾ ਸਕਦੇ ਹੋਗੇ। ਜਿੰਨਾ ਭੈਣਾਂ ਦੇ ਬਾਹਰਲੀਆਂ ਕਾਫੀ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੇ ਤੁਸੀਂ ਆਪਣੇ ਸੂਟ ਰਖਵਾ ਸਕਦੇ ਹੋਗੇ, ਨਾਲ ਹੀ ਸਿਲਾਈ ਕਰਾ ਕੇ ਮੰਗਵਾ ਲਿਓ। ਨਵੀਂ ਜਿਹੀ ਚੀਜ਼ ਹੈਗੀ, ਦੁਬਾਰਾ ਫਿਰ ਆਉਣ ਨਾ ਆਉਣ, ਤੇ ਕਈ ਸੂਟ ਨਹੀਂ ਵੀ ਆਉਂਦੇ ਹੈਗੇ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਚੁੱਕੀ ਹਾਂਗੀ। ਬਹੁਤ ਸੋਹਣੇ ਸੂਟ ਨੇ, ਕਲਰਫੁੱਲ ਜਿਹੇ ਸੂਟ ਨੇਗੇ ਇਹ ਵਾਲੇ। ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਇਹ ਮੈਨੂੰ ਪਤਾ ਸਭ ਨੂੰ ਸੂਟ ਪਸੰਦ ਆਉਣਗੇ, ਸੂਟ ਇੱਕ ਵੀ ਨਹੀਂ ਰਹਿਣਾ ਹੈਗਾ। ਫਟਾਫਟ ਜਿਹਦਾ ਪਹਿਲਾ ਆਰਡਰ ਆ ਗਿਆ, ਪੇਮੈਂਟ ਆ ਗਈ, ਆਪਾਂ ਰੱਖ ਦੇਣੇ ਨੇਗੇ ਸੂਟ। ਤੇ ਪੇਮੈਂਟ ਕਰ ਦਿਆ ਕਰੋ ਜੀ ਆਪਣੀ ਨਾਲ ਦੀ ਨਾਲ। ਹੋਲਡ ਤੇ ਮਤਲਬ ਰਖਵਾ ਲੈਂਦੇ ਹੋਗੇ, ਦੋ ਦੋ ਤਿੰਨ ਤਿੰਨ ਦਿਨ ਪੇਮੈਂਟ ਨਹੀਂ ਹੁੰਦੀ ਹੈਗੀ, ਤਾਂ ਆਪਣੀ ਫਾਸਟ ਵੀ ਕਰ ਦਿਆ ਕਰੋ। ਫਿਰ ਹੋਰ ਭੈਣਾਂ ਹੁੰਦੀਆਂ ਨੇ ਬਹੁਤ, ਆਪਾਂ ਦੇ ਦਿੰਦੇ ਹੁੰਦੇ ਹਾਂ, ਫਿਰ ਤੁਸੀਂ ਕਹਿ ਦਿੰਦੇ ਹੋ ਸਾਡਾ ਸੂਟ ਰੱਖਿਆ ਨਹੀਂ ਹੈਗਾ, ਹਨਾ। ਅਸੀਂ ਵੀ ਫਿਰ ਕਿੰਨਾ ਕੁ ਟਾਈਮ, ਅਸੀਂ ਵੀ ਆਪਣੇ ਸਟਾਕ ਤੇ ਪੈਸੇ ਲਾਏ ਹੁੰਦੇ ਨੇਗੇ, ਹਨਾ, ਕਿੰਨਾ ਕੁ ਟਾਈਮ ਵੇਟ ਕਰੀਏ। ਤੁਸੀਂ ਵੀ ਸਮਝ ਸਕਦੇ ਹੋ, ਕੋਈ ਵੀ ਬਿਜ਼ਨਸ ਕਰਦਾ ਹੈਗਾ, ਪਹਿਲਾਂ ਉਹਦੀ ਪੇਮੈਂਟ ਲੱਗੀ ਪਈ, ਤੁਹਾਡੇ ਨਾਲੋਂ ਪਹਿਲਾਂ ਤੁਸੀਂ ਇਹ ਸੂਟ ਬਾਅਦ ਚੋਂ ਲਓਗੇ, ਸਾਡੀ ਪੇਮੈਂਟ ਇਹ ਸੂਟਾਂ ਤੇ ਪਹਿਲਾਂ ਲੱਗੀ ਪਈ ਹੈਗੀ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ। ਬਹੁਤ ਸੋਹਣਾ ਹੈਗਾ ਬਰਬਰੀ ਦਾ ਸੂਟ ਇਹ ਵੀ, ਤੇ ਇੱਕ ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹੇ ਦਾ ਕਲਰ ਹੈਗਾ। ਜੇ ਦੋ ਦੋ ਵੀ ਲੈਣਾ ਚਾਹੁੰਦੇ ਹੋਗੇ ਤੁਸੀਂ ਲੈ ਲਿਓ, ਪਰ ਸਕਰੀਨਸ਼ਾਟ ਭੇਜ ਕੇ ਆਪਣੇ ਫਟਾਫਟ ਰੱਖ ਦਿਓ, ਫਿਰ ਕਹਿ ਦਿੰਦੇ ਹੋ ਸਾਨੂੰ ਸੂਟ ਨਹੀਂ ਮਿਲੇ ਹੈਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਨਾਲ ਹੈਗੀ ਹੈਗੀ ਪਲੇਨ ਬਾਟਮ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਪੀਚ ਦੁਪੱਟਾ ਰੱਖ ਲਿਓ ਜਾਂ ਟਾਈ ਐਂਡ ਡਾਈ ਕਰ ਲਿਓ, ਬਹੁਤ ਆਪਸ਼ਨ ਹੁੰਦੀਆਂ ਨੇ ਦੁਪੱਟੇ ਦੇ ਵਿੱਚ। ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਵੀ ਕਰ ਕਰਕੇ ਦੇ ਦਾਂਗੇ, ਨਹੀਂ ਕਰਵਾਉਣੀ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਲਓ। ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ ਮੈਸੇਜ ਕਰ ਦਿਓ। ਇੱਕ ਜਦੋਂ ਤੁਹਾਡੇ ਕੋਲੇ ਪਾਰਸਲ ਪਹੁੰਚ ਜਾਂਦੇ ਨੇ, ਪਲੀਜ਼ ਮੈਨੂੰ ਦੱਸ ਦਿਆ ਕਰੋ। ਕਈ ਭੈਣਾਂ ਤਾਂ ਦੱਸ ਦਿੰਦੇ ਨੇ, ਕਈਆਂ ਦੇ ਤਾਂ ਮੈਨੂੰ ਕੁਝ ਪਤਾ ਹੀ ਨਹੀਂ ਲੱਗਦਾ, ਆਪ ਹੀ ਪੁੱਛਣਾ ਪੈਂਦਾ ਵੀ ਤੁਹਾਡਾ ਪਾਰਸਲ ਆ ਗਿਆ। ਕਈ ਵਾਰ ਇੰਨਾ ਦਿਮਾਗ 'ਚ ਵੀ ਨਹੀਂ ਰਹਿੰਦਾ, ਕਿਉਂਕਿ ਕਾਫੀ ਮੈਸੇਜ ਹੋ ਜਾਂਦੇ ਨੇਗੇ ਇਕੱਠੇ। ਦੇਖੋ ਆਹ ਜਿਹੜਾ ਮਤਲਬ ਸਟੱਫ ਹੈਗਾ, ਇਹ ਆਰ ਕੰਡੀ ਹੈ। ਇਹਦੇ ਨਾਲ ਦੇ ਮੈਂ ਤਿੰਨ ਸੂਟ ਲੈ ਕੇ ਆਈ ਸੀਗੀ, ਪਰ ਕੱਲ ਦੀ ਹੋਣੀ ਆਏ ਸੀਗੇ, ਉਹ ਇੱਕ ਸੂਟ ਉਹਨਾਂ ਨੂੰ ਪਸੰਦ ਆਇਆ ਤੇ ਉਹ ਲੈ ਗਏ ਸੀਗੇ। ਦੇਖੋ ਕਾਫੀ ਸੋਹਣਾ ਪ੍ਰਿੰਟ ਹੈਗਾ, ਕਲਰ ਵੀ ਕਿੰਨਾ ਜ਼ਿਆਦਾ ਸੋਹਣਾ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਅਠਾਰਾਂ ਸੌ ਵਿਦ ਸ਼ਿਪਿੰਗ ਹੈ ਇੰਡੀਆ ਵਾਲਿਆਂ ਲਈ। ਤੇ ਦੋ ਕਲਰ ਨੇ ਇਹਦੇ ਵਿੱਚ, ਤੇ ਗ੍ਰੀਨ ਤੇ ਇੱਕ ਹੈਗਾ ਗਾ ਲਵੈਂਡਰ, ਪਰਪਲ ਜਿਹਾ ਕਲਰ ਹੈਗਾ। ਦੇਖੋ ਦੋਨੇ ਸ਼ੇਡ ਬਹੁਤ ਸੋਹਣੇ ਨੇ, ਆਰ ਕੰਡੀ ਦੇ ਸੂਟ ਨੇ, ਆਲ ਓਵਰ ਸੂਟ ਨੇਗੇ। ਕਈ ਭੈਣਾਂ ਆਲ ਓਵਰ ਬਹੁਤ ਸੂਟ ਮੰਗਦੀਆਂ ਹੁੰਦੀਆਂ ਨੇ ਆਪਾਂ ਤੋਂ, ਤੇ ਤੁਸੀਂ ਲੈ ਸਕਦੇ ਹੋ। ਪ੍ਰਾਈਸ ਵੀ ਇਹਨਾਂ ਦਾ ਠੀਕ ਹੈ ਸਾਢੇ ਅਠਾਰਾਂ ਸੌ, ਕੁਆਲਿਟੀ ਵੀ ਬਹੁਤ ਜ਼ਿਆਦਾ ਗੁੱਡ ਹੈਗੀ।
ਚੁੰਨੀ ਕਹੋਗੇ ਤਾਂ ਤੁਸੀਂ ਇਹਦੇ ਨਾਲ ਔਰਗੈਂਜ਼ਾ ਦੀ ਰੱਖ ਸਕਦੇ ਹੋਗੇ, ਤੇ ਜੇ ਨਹੀਂ ਕੋਈ ਭੈਣਾਂ ਲਾਈਕ ਕਰਦੀ ਔਰਗੈਂਜ਼ਾ ਦੀ ਤਾਂ ਤੁਹਾਡੀ ਚੁਆਇਸ ਹੈ ਕਿ ਤੁਸੀਂ ਚਨੌਨ, ਸ਼ਿਫੋਨ ਕੁਛ ਮਰਜ਼ੀ ਲੈ ਲਓ, ਹਨਾ। ਫਿਰ ਤਾਂ ਮੇਰੇ ਅਕੋਰਡਿੰਗ ਤਾਂ ਔਰਗੈਂਜ਼ਾ ਦੀ, ਕਿਉਂਕਿ ਇਹ ਫਲੱਫੀ ਹੁੰਦੇ ਨੇਗੇ ਸੂਟ, ਔਰਗੈਂਜ਼ਾ ਦੀ ਹੀ ਸੋਹਣੀ ਲੱਗੂਗੀ। ਬਣ ਕੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਤੇ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਤਾਂ ਆਪਣਾ ਫਟਾਫਟ ਆਰਡਰ ਕਰ ਦਿਓ। ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।